ਕਹੋ ਨਾਨਕ ਗੁਰ ਬੰਧਨ ਘਾਟੇ, ਕਹੋ ਨਾਨਕ ਗੁਰ ਬੰਧਨ ਘਾਟੇ।
ਕਹੋ ਨਾਨਕ ਗੁਰ ਬੰਧਨ ਘਾਟੇ, ਕਹੋ ਨਾਨਕ ਗੁਰ ਬੰਧਨ ਘਾਟੇ।
ਵਿਛਰਤ ਆਨ ਮਿਲਾਇਆ ਠਾਕੁਰ ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ ਤੁਮ ਸ਼ਰਣਾਈ ਆਇਆ।
ਤੁਮ ਸ਼ਰਣਾਈ ਆਇਆ ਠਾਕੁਰ ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ ਤੁਮ ਸ਼ਰਣਾਈ ਆਇਆ।
ਉਤਰ ਗਇਓ ਮੇਰੀ ਆਇਆ ਠਾਕੁਰ ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ ਤੁਮ ਸ਼ਰਣਾਈ ਆਇਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਾੜਿਆਂ ਬੁਲਾਰੇ ਮੇਰੀ ਰਾਖ ਲਈ, ਗੋਰੇ ਪੂਰੇ ਮੇਰੀ ਰਾਖ ਲਈ।
ਪੂਰਾ ਮੇਰੀ ਰਾਖ ਲਈ।
The Time Tv India.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਵਡਭਾਗੀ ਆ ਜੀ। ਇਹ ਨਗਰ ਕੀਰਤਨ ਜੋ ਸ਼ਹੀਦ ਬਾਬਾ ਸੰਗਤ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਤੋਂ ਚੱਲਿਆ ਹੈ, ਹਰ ਸਾਲ ਦੀ ਤਰ੍ਹਾਂ ਨਿਕਲਦਾ ਹੈ। ਅੱਜ ਵੀ 5 ਜਨਵਰੀ ਨੂੰ ਨਿਕਲਿਆ ਹੈ। ਅਸੀਂ ਸਮੂਹ ਇਲਾਕਾ ਨਿਵਾਸੀ ਅਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਪਾਵਨ ਪਵਿੱਤਰ ਤਿਉਹਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਗੁਰਪੁਰਬ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਂ ਪਿਆਰਿਆਂ ਦੀ ਅਗਵਾਈ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਨਗਾਰੇ ਜੈਕਾਰਿਆਂ ਦੀ ਗੂੰਜ ਵਿੱਚ ਸਮੁੱਚੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਵਿਸ਼ਾਲ ਨਗਰ ਕੀਰਤਨ ਆਰੰਭ ਕੀਤਾ ਗਿਆ, ਜੋ ਪੜਾਅ ਤੋਂ ਪੜਾਅ ਕਰਦਾ ਹੋਇਆ ਫੋਕਲ ਪੁਆਇੰਟ ਵਿੱਚ ਪ੍ਰਵੇਸ਼ ਕਰ ਚੁੱਕਾ ਵਾ, ਜੋ ਇਹ ਸਮਾਪਤੀ ਰਜਿੰਦਰ ਨਗਰ, ਰਾਣਾ ਗਾਰਡਨ, ਭਾਈ ਲਾਲੋ ਜੀ ਨਗਰ, ਗੁਰਦੁਆਰਾ ਸਾਹਿਬ ਮਹਿਬੂਬਪੁਰਾ ਗਲੀ ਨੰਬਰ 4, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਜਾ ਕੇ ਹੋਏਗੀ। ਔਰ ਸੰਗਤਾਂ ਦਾ ਭਾਰੀ ਇਕੱਠ ਵੇਖ ਕੇ ਬੜਾ ਮਨ ਖੁਸ਼ ਆ ਕਿ ਗੁਰੂ ਘਰ ਦਾ ਹਰ ਜਸ ਗਾਉਂਦੀਆਂ ਹੋਈਆਂ ਸੰਗਤਾਂ ਠੰਡ ਦੀ ਪਰਵਾਹ, ਪੱਥਰਾਂ ਦੀ ਪਰਵਾਹ ਨਾ ਕਰਦੇ ਹੋਏ ਗੁਰੂ ਦਾ ਜਸ ਗਾ ਰਹੀਆਂ ਵਾ। ਅਸੀਂ ਦੇਸਾਂ ਵਿਦੇਸਾਂ ਬੈਠੀ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਲੱਖ ਲੱਖ ਵਧਾਈ ਦਿੰਦੇ ਆ ਅਤੇ ਜਿਨ੍ਹਾਂ ਸਹਿਯੋਗੀ ਸੱਜਣਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਵਾ, ਉਹਨਾਂ ਦਾ ਧੰਨਵਾਦ। ਔਰ ਇਹ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆਂਗੇ, ਉਹਨਾਂ ਸਭ ਬੁੱਧੀਜੀਵਾਂ ਨੂੰ ਗੁਰ ਕਿਰਪਾ ਆਪਣੀ ਬਣਾ ਕੇ ਰੱਖਣ, ਉਹਨਾਂ ਕਾਰੋਬਾਰ ਦੇ ਰੋਤਾ ਤੰਦਰੁਸਤੀਆਂ ਸਭ ਨੂੰ ਬਖਸ਼ਣ। ਅਤੇ ਦੁਬਾਰਾ ਤੋਂ ਫਿਰ ਬੇਨਤੀ ਕਰਦੇ ਆ ਕਿ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ 'ਚ ਚੱਲ ਰਿਹਾ ਵਾ, ਜੇ ਇਹਨੂੰ ਆਪਾਂ ਠੱਲ ਪਾਉਣੀ ਆ ਤੇ ਸਾਰੇ ਗੁਰੂ ਵਾਲੇ ਬਣੀਏ, ਕਿਉਂਕਿ ਗੁਰੂ ਵਾਲੇ ਬਣਾਂਗੇ ਤੇ ਤਦ ਹੀ ਅਸੀਂ ਨਸ਼ਿਆਂ ਤੋਂ ਨਿਜਾਤ ਦਵਾ ਸਕਦੇ ਆ। ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਤੇ ਗੁਰੂ ਦੀਆਂ ਲੜ ਲਾਓ, ਗੁਰਬਾਣੀ ਨਾਲ ਜੁੜੋ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਸਭ ਉਪਜਿਆ, ਕੌਣ ਭਲੇ ਕੋ ਮੰਦੇ। ਸਾਡੇ ਨਾਲ ਸਾਡੇ ਸਤਿਕਾਰਯੋਗ ਸਰਦਾਰ ਸ਼ਾਹਬਾਜ਼ ਜੀ ਖੜ੍ਹੇ ਨੇ, ਜਿਹੜੇ ਕਿ NRI cell ਦੇ ਨਾਲ ਜੁੜੇ ਨੇ, ਕਿਉਂਕਿ ਇਹਨਾਂ ਦੇ ਬੱਚੇ ਵੀ NRI ਨੇ, ਆਪ ਵੀ। ਇਹ ਵੀ ਕੁਝ ਸੰਗਤਾਂ ਨੂੰ ਆਪਣੇ ਵਿਚਾਰ ਦੱਸਣਗੇ। ਸਰਦਾਰ ਸ਼ਾਹਬਾਜ਼ ਸਿੰਘ ਜੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਪਵਿੱਤਰ ਜੋ ਨਗਰ ਕੀਰਤਨ ਹੈ, ਉਸ ਪਵਿੱਤਰ ਸਥਾਨ, ਸ਼ਹੀਦਾਂ ਦੇ ਸਥਾਨ ਸ਼ਹੀਦ ਬਾਬਾ ਸੰਗਤ ਸਿੰਘ ਜੀ, ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਚੱਲਦਾ ਹੋਇਆ ਅੱਜ ਦਾ ਜੋ ਫੋਕਲ ਪੁਆਇੰਟ ਤੋਂ ਹੁੰਦਾ ਹੋਇਆ ਖੁਸ਼ੀਆਂ ਦਾ ਸੰਦੇਸ਼ਾ, ਸਰਬ ਭਾਈਵਾਲਤਾ ਦਾ ਸੰਦੇਸ਼ਾ, ਸਭ ਨੂੰ ਬਰਾਬਰਤਾ ਦਾ ਸੰਦੇਸ਼ਾ ਦਿੰਦਾ ਹੋਇਆ ਅੱਗੇ ਆਪਣੇ ਪੜਾਅ ਵੱਲ ਵਧ ਰਿਹਾ ਹੈ। ਸੋ ਜਿੰਨੀਆਂ ਵੀ ਸਾਡੀਆਂ NRI ਸੰਗਤਾਂ ਦੇਸ਼ ਦੀਆਂ, ਵਿਦੇਸ਼ ਦੀਆਂ, ਸਾਡੇ ਨਗਰਾਂ ਦੀਆਂ, ਉਹ ਸਾਰੀਆਂ ਤਨ, ਮਨ ਤੇ ਧਨ ਨਾਲ ਸੇਵਾ ਕਰ ਰਹੀਆਂ। ਇਹ ਨਗਰ ਕੀਰਤਨ ਮੇਰੇ ਤੋਂ ਪਹਿਲਾਂ ਵੀ ਸਾਡੇ ਵੀਰ ਦੱਸ ਚੁੱਕੇ, ਹਰ ਸਾਲ ਬੜੇ ਜੋਸ਼ ਖਰੋਸ਼ ਤੇ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਜਾਂਦਾ ਹੈ। ਸੋ ਅੱਜ ਦਾ ਪ੍ਰੋਗਰਾਮ ਵੀ ਆਪ ਸਭ ਦੇ ਸਹਿਯੋਗ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਜਿੰਨੀਆਂ ਵੀ ਸੰਸਥਾਵਾਂ ਹਨ, ਉਹ ਸਾਰੀਆਂ ਜੁੜ ਕੇ ਹਮੇਸ਼ਾ ਦੀ ਤਰ੍ਹਾਂ ਇਸ ਸਾਲ ਵੀ ਕਰ ਰਹੀਆਂ ਹਨ। ਇਸ ਦੇ ਨਾਲ ਜੋ ਆਪਾਂ ਐਤਕੀਂ ਸੰਦੇਸ਼ਾ ਵੰਡ ਰਹੇ ਹਾਂ, ਇਹ ਹੈ ਨਵਾਂ ਕਿ ਦਰਖਤ ਲਗਾਈਏ ਵੱਧ ਤੋਂ ਵੱਧ, ਵਾਤਾਵਰਨ ਨੂੰ ਬਚਾਈਏ। ਦਰਖਤ ਲੱਗਣਗੇ, ਹਰਿਆਵਲੀ ਹੋਏਗੀ, ਮੌਸਮ 'ਚ ਬਦਲਾਅ ਆਏਗਾ, ਮੌਸਮ 'ਚ ਬਦਲਾਅ ਆਏਗਾ, ਬਿਮਾਰੀਆਂ ਤੋਂ ਆਪਾਂ ਨੂੰ ਨਿਜਾਤ ਮਿਲੇਗੀ ਔਰ ਇਸ ਦੇ ਨਾਲ ਪਾਣੀ ਦੀ ਬਚਤ ਹੈ। ਉਹ ਅਸੀਂ ਹਰ ਵਾਰੀ ਸੰਦੇਸ਼ਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਆਪਣੀਆਂ ਸੇਵਾਦਾਰਾਂ ਵੱਲੋਂ, ਸੰਗਤਾਂ ਵੱਲੋਂ ਕਿ ਆਪਾਂ ਵੱਧ ਤੋਂ ਵੱਧ ਪਾਣੀ ਦੀ ਬਚਤ ਕਰੀਏ। ਆਉਣ ਵਾਲਾ ਸਮਾਂ ਪਾਣੀ ਦੇ ਲਈ ਬਹੁਤ ਭਾਰੀ ਹੈ। ਜਿਸ ਤਰ੍ਹਾਂ ਆਪਾਂ ਆਮ ਜੰਗਾਂ ਦੇਖਦੇ ਹਾਂ, ਸਾਇੰਸਦਾਨ ਕਹਿੰਦੇ ਹਨ ਕਿ ਆਉਣ ਵਾਲਾ ਸਮਾਂ ਇਹ ਵੀ ਦੱਸੇਗਾ ਕਿ ਸਾਨੂੰ ਲੜਾਈਆਂ ਨਾ ਕਰਨੀਆਂ ਪੈਣ ਪਾਣੀ ਬਦਲੇ। ਸੋ ਪਾਣੀ ਨੂੰ ਬਚਾਓ, ਪਾਣੀ ਓਨਾ ਵਰਤੋ ਜਿੰਨੀ ਜ਼ਰੂਰਤ ਹੈ। ਉਸ ਦੇ ਨਾਲ ਨਾਲ ਬਿਜਲੀ ਹੈ। ਬਿਜਲੀ ਸਾਡਾ ਜ਼ਿੰਦਗੀ ਦਾ ਖਾਸ ਅੰਗ ਹੈ। ਬਿਜਲੀ ਜਿੰਨੀ ਵੀ ਸਾਡੇ ਕੋਲ ਹੈ, ਉਹਨੂੰ ਵੱਧ ਤੋਂ ਵੱਧ ਬਚਾਈਏ, ਜਿੰਨੀ ਜ਼ਰੂਰਤ ਹੈ ਓਨੀ ਜ਼ਰੂਰ ਆਪਾਂ ਵਰਤੀਏ, ਪਰ ਬਿਜਲੀ ਦੀ ਵੀ ਬਚਤ ਕਰੀਏ, ਤਾਂ ਜੋ ਸਾਡੇ ਕਾਰੋਬਾਰ, ਇੰਡਸਟਰੀਆਂ, ਸਾਡੀਆਂ ਫੈਕਟਰੀਆਂ, ਸਾਡੇ ਘਰ, ਸਾਡਾ ਰਾਹ ਰਸਤਾ ਚੱਲਦਾ ਰਹੇ ਬਿਜਲੀ ਦੇ ਨਾਲ। ਸੋ ਹੋਰ ਵੀ ਐਸੇ ਜਿਹੀਆਂ ਬਹੁਤ ਕੰਮ ਹਨ ਜਿਨ੍ਹਾਂ ਦਾ ਆਪਾਂ ਸੰਦੇਸ਼ਾ ਵੰਡਣਾ ਹੈ, ਵੰਡ ਰਹੇ ਹਾਂ। ਇਹ ਵੀ ਗੁਰੂ ਮਹਾਰਾਜ ਦਾ ਹੁਕਮ ਹੈ, ਸਫਾਈ ਤੇ ਸੱਚਾਈ। ਸਫਾਈ ਵੀ ਰਹਿਣੀ ਚਾਹੀਦੀ ਹੈ, ਸੱਚਾਈ ਵੀ ਰਹਿਣੀ ਚਾਹੀਦੀ ਹੈ। ਖਾਸ ਕਰਕੇ ਨਸ਼ਿਆਂ ਦੇ ਉੱਤੇ ਹਰ ਆਦਮੀ, ਸਾਡੇ ਜਿੰਨੇ ਵੀ ਸੇਵਾਦਾਰ, ਉਹ ਖਾਸ ਕਰਕੇ ਜ਼ੋਰ ਦਿੰਦੇ ਹਨ ਨਸ਼ਿਆਂ ਦੇ ਉੱਤੇ। ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਬਚਾਈਏ, ਉਹਨਾਂ ਨੂੰ ਗੁਰੂ ਘਰ ਨਾਲ ਜੋੜੀਏ, ਗੁਰੂ ਘਰ ਦੇ ਪ੍ਰੇਮੀ ਬਣਾਈਏ। ਇਹ ਸਾਡੇ NRI society ਵੱਲੋਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਦੇਸ਼ਾ ਹੈ। ਸੋ ਸਾਧ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਾਹਿਬ ਸਤਿਗੁਰੂ ਨਜ਼ਰ ਕਰੇ। ਅੱਜ ਬਹੁਤ ਕਰਮਾਂ ਦਿਨ ਹੈ, ਵਡਭਾਗਾ ਦਿਨ ਹੈ ਤੇ ਲੱਖ ਲੱਖ ਅਸੀਂ ਸੰਗਤ ਜੀ ਨੂੰ, ਪੰਜਾਂ ਪਿਆਰਿਆਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅੱਜ ਸਾਡੇ ਇਲਾਕੇ ਦੇ ਵਿੱਚ ਰਜਿੰਦਰ ਜਵਾਹਰ ਨਗਰ ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ ਗੁਰਦੁਆਰਿਓਂ ਅੱਜ ਜਿਹੜੇ ਸੰਗਤ ਨੇ, ਸਾਡੀ ਕਮੇਟੀ ਆ, ਇਹਨਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਸਾਰੀ ਸੰਗਤ ਇੱਥੇ ਵੱਧ ਤੋਂ ਵੱਧ ਸੇਵਾ ਕਰਦੇ ਨੇ। ਅਸੀਂ ਇਹਨਾਂ ਦਾ ਸਾਧ ਸੰਗਤ ਦਾ ਜਿਹੜਾ ਨਗਰ ਕੀਰਤਨ ਸਾਡੇ ਇਲਾਕੇ 'ਚ ਆਇਆ, ਇਹਨਾਂ ਦਾ ਅਸੀਂ ਆਪਣੀ ਕਮੇਟੀ ਨੂੰ, ਇਲਾਕੇ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਦਿੰਦੇ ਇਹਨਾਂ ਨੂੰ। ਅਸੀਂ ਹੋਰ ਵੀ ਇੱਕ ਬੇਨਤੀ ਕਰਦੇ ਹਾਂ ਇੱਦਾਂ, ਚਲੋ ਅਗਲੀ ਵਾਰ ਮਾਲਕ ਸੁੱਖ ਰੱਖੇ, ਕਿਰਪਾ ਕਰੇ ਮੇਰੇ ਪਾਤਸ਼ਾਹ, ਅਸੀਂ ਆਪਣੇ ਇਲਾਕੇ ਦੇ ਆਹ ਜਿਹੜਾ ਆਹ ਨਗਰ ਕੀਰਤਨ ਹੈ, ਅਸੀਂ ਆਪਣੇ ਇਲਾਕੇ ਦੇ ਵੀ ਲੰਘਾਇਆ ਕਰਾਂਗੇ, ਗੁਰਦੁਆਰੇ ਮੱਥਾ ਟੇਕਿਆ ਕਰਨਗੇ। ਚਲੋ ਜੋ ਵੀ ਹੋਇਆ ਠੀਕ ਹੈ ਕਿ ਬਾਕੀ ਇਹ ਬੇਨਤੀ ਵੀ ਕੀਤੀ ਸੀ ਕਿ ਸਾਡੇ ਇਲਾਕੇ ਦੇ ਹੋ ਗਿਆ ਆ ਤੇ 30 ਫੁੱਟੇ ਬਾਜ਼ਾਰ 'ਚ ਜਾਇਆ ਕਰੋ, ਕਿਉਂ ਸਾਡੀ ਸੰਗਤ ਜਿਹੜੀ ਆ ਉਹ ਵੀ ਚਾਹਵਾਨ ਹੁੰਦੀ ਆ ਵੀ ਪੰਜਾਂ ਪਿਆਰਿਆਂ ਦੀ ਸੇਵਾ ਕਰੀਏ, ਸੰਗਤ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਤੇ ਸਭ ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਸਾਧ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਵਧਾਈਆਂ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।